ਮੈਂ ਇੱਕ ਹੋਰ ਇੱਕ ਨਿੱਜੀ ਅਨਾਉਂਸਮੈਂਟ ਕਰਨੀ ਚਾਹੁੰਦਾ ਹੈਗੀ ਸੋਸ਼ਲ ਹੈ ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਮਹੀਨੇ ਮਾਰਚ ਦੇ ਮਹੀਨੇ ਮੇਰੀ ਪਤਨੀ ਡਾਕਟਰ ਗੁਰਪ੍ਰੀਤ कौर 7ਵੇਂ ਮਹੀਨੇ ਦੀ ਪ੍ਰੈਗਨੈਂਟ ਹੈ ਪਰ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ ਹੈਰਾਨੀ ਵੀ ਹੋਊਗੀ ਕਿਸੀ ਅਜੇ ਤੱਕ ਇਹ ਨਹੀਂ ਪਤਾ ਕੀਤਾ ਕਿ ਮੁੰਡਾ ਹੈ ਜਾਂ ਕੁੜੀ ਹੈ। ਔਰ ਕਰਨਾ ਵੀ ਨਹੀਂ। ਕਰਨਾ ਵੀ ਨਹੀਂ। ਬਸ ਜਿਹੜਾ ਆਵੇ ਤੰਦਰੁਸਤ ਆਵੇ। ਬੱਚਾ ਆਵੇ ਤੰਦਰੁਸਤ ਆਵੇ। ਤੰਦਰੁਸਤੀ ਸਭ ਤੋਂ ਵੱਡੀ ਨਿਆਮਤ ਕੁਦਰਤ ਦੀ। ਮੁੰਡਿਆਂ ਕੁੜੀਆਂ ਦੇ ਚੱਕਰਾਂ 'ਚ ਕਿੱਥੇ ਪੈ ਗਏ ਆ। ਨਾ ਜੋ ਵੀ ਆਵੇ ਤੰਦਰੁਸਤ ਆਵੇ ਬਸ। ਇਹੀ ਦੁਆ ਕਰਾਂਗੇ ਤੁਸੀਂ ਵੀ ਇੰਹੀਂ ਕਰਿਓ। ਜਿੰਨੇ ਵੀ ਇਸ ਵਕਤ ਬੰਦੇ ਮੈਨੂੰ ਦੁਨੀਆ ਭਰ ਚ ਸੁਣ ਰਹੇ ਨੇ ਇਹ ਨਾ ਚੈੱਕ ਕਰਿਆ ਕਰੋ ਮੁੰਡਾ ਹੈ ਜਾਂ ਕੁੜੀ ਹੈ ਨਾ ਕੀ ਪਤਾ ਕੌਣ ਕਿਹੜੇ ਭਾਗ ਲੈ ਕੇ ਜੰਪੇ ਕੀ ਕਿਆ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕੀ ਬਤਾਉਂਦਾ ਰੱਬ ਕਿਹੜੇ ਰੰਗਾਂ ਚ ਰਾਜੀ ਹੈ ਸੋ ਇਸ ਕਰਕੇ ਨਾਰੀ ਸ਼ਕਤੀ ਦਾ ਜਿਹੜਾ ਸਾਡਾ ਪੰਜਾਬ ਸਰਕਾਰ ਦਾ ਸੰਕਲਪ ਹੈ ਉਹ ਬਹੁਤ ਵੱਡੇ ਲੈਵਲ ਤੇ ਚੱਲੂਗਾ ਉਹ ਸਾਹਮਣੇ ਖੜੀ ਹੈ ਮਾਈ ਭਾਗੋ ਮਾਈ ਭਾਗੋ ਕੌਣ ਸੀ ਮਾਈ ਭਾਗੋ ਪਹਿਲੀ ਸਿੱਖ ਵਾਰੀਅਰ ਸੀ ਜਿਵੇਂ ਆਪਾਂ ਝਾਂਸੀ ਦੀ ਰਾਣੀ ਵਾਲੇ ਪੜਦੇ ਆ ਇਦਾਂ ਹੀ ਮਾਈ ਭਾਗੋ ਨਾਰੀ ਸ਼ਕਤੀ ਦਾ ਪ੍ਰਤੀਕ ਮਾਈ ਭਾਗੋ ਦੇ ਨਾਂ ਤੇ ਕੁੜੀਆਂ ਨੂੰ ਫੌਜ ਚ ਭਰਤੀ ਕਰਨ ਵਾਸਤੇ ਟ੍ਰੇਨਿੰਗ ਸੈਂਟਰ ਹੈ ਮੁਹਾਲੀ ਦੇ ਵਿੱਚ ਔਰ ਮੈਨੂੰ ਇਸ ਗੱਲ ਦਾ ਬਹੁਤ ਦੱਸਣ ਵੇਲੇ ਸਕੂਨ ਮਿਲ ਰਿਹਾ ਹੈ ਤੇ ਖੁਸ਼ੀ ਵੀ ਹੋ ਰਹੀ ਹੈ ਜਦੋਂ ਵੀ ਹੁਣ ਤੱਕ ਮੈਂ 42 40 42 ਤਾਂ ਨਹੀਂ ਹੈਗੀ ਅਜੇ 48000 ਦੇ ਨੇੜੇ ਤੇੜੇ ਸਰਕਾਰੀ ਨੌਕਰੀਆਂ ਦੇ ਚੁੱਕਿਆ ਔਰ ਉਹਦੇ ਚੋਂ ਅੱਜ ਤੋਂ ਵੱਧ ਕੁੜੀਆਂ ਨੇ ਭਾਵੇਂ ਪਟਵਾਰੀ ਹੋਣ ਭਾਵੇਂ ਸਬ ਇਨਸਪੈਕਟਰ ਹੋਣ ਐਸ ਡੀਓ ਹੋਣ ਕੁੜੀਆਂ ਕੁੜੀਆਂ ਮੈਰਿਟ ਦੇ ਵਿੱਚ ਆਉਂਦੀਆਂ ਨੇ ਤੇ ਕੁੜੀਆਂ ਨੂੰ ਫਿਰ ਬੁਲਾਇਆ ਜਾਂਦਾ ਕਰੋ ਆ ਹੁਣ ਪਿੱਛੇ ਜੇ ਆਮ ਤੌਰ ਤੇ ਕੁੜੀਆਂ ਨੂੰ ਕਿਹਾ ਜਾਂਦਾ ਜੰਮਣ ਵੇਲੇ ਕਿ ਭਾਈ ਤੇਰੇ ਪੱਥਰ ਮੱਥੇ ਮਾਰਿਆ ਰੱਬ ਨੇ ਰੱਬ ਨੇ ਕੋਈ ਪੁਰਾਣੇ ਜਨਮ ਦੇ ਤੇਰੇ ਪਾਪ ਚੀਤਾ ਤੇਰੇ ਘਰੇ ਧੀ ਜੰਮੀ ਨਹੀਂ ਇਹ ਤਾਂ ਨਹੀਂ ਹੋਦਾ ਆ ਮੰਡੀ ਗੁੰਦਗਰ ਕੋਲ ਇੱਕ ਪਿੰਡ ਆ ਦੋ ਸਕੀਆਂ ਭੈਣਾ ਜੋੜੀਆਂ ਜੋੜੀਆਂ ਪੈਣਾ ਜੱਜ ਬਣ ਗਏ ਆ ਜੀ ਜਦੋਂ ਪਹਿਲਾਂ ਕਹਿੰਦੇ ਸੀ ਇਹ ਤਾਂ ਪੱਥਰ ਮੱਥੇ ਮਾਰਿਆ ਹੁਣ ਉਹੀ ਉਹੀ ਬੰਦੇ ਮਠਾਈ ਤੇ ਗਾਜਰਪਾਕ ਦੇ ਡੱਬੇ ਲੈ ਕੇ ਆ ਰਹੇ ਨੇ ਇੱਕ ਬੱਚਾ ਮੇਰੇ ਕੋਲੇ ਆਇਆ ਗੁਰਦੁਆਰਾ ਸਾਹਿਬ ਚ ਕਹਿੰਦਾ ਜੀ ਛੁੱਟੀਆਂ ਕਰ ਦੋ ਠੰਡ ਬਹੁਤ ਹੈ ਔਰ ਮੈਂ ਕਰ ਵੀ ਦਿੱਤੀਆਂ ਸੋ ਮੈਂ ਉਸ ਤੋਂ ਬਾਅਦ ਇਹ ਸੋਚਿਆ ਮੈਂ ਕਿ ਯਾਰ ਕੀ ਕੌਨਫੀਡੈਂਸ ਆ ਬੱਚਿਆਂ ਚ ਸੋ ਸਾਡੇ ਬੱਚਿਆਂ ਚ ਕੌਨਫੀਡੈਂਸ ਹੋਣਾ ਚਾਹੀਦਾ ਹੈ ਆਰਾ ਉਹ ਹੀ ਕੌਨਫੀਡੈਂਸ ਪੈਦਾ ਕਰਨ ਵਾਸਤੇ ਅਸੀਂ ਐਫਰਟਸ ਕਰ ਰਹੇ ਆ ਹਰ ਰੋਜ਼ ਕਿ ਨੌਕਰੀਆਂ ਮਿਲਣ ਉਹਨਾਂ ਨੂੰ ਉਹਦੇ ਨੇ ਡਿਗਰੀਆਂ ਮੁਤਾਬਕ ਨੌਕਰੀਆਂ ਮਿਲਣ ਭਾਵੇਂ ਕੂਕਾ ਲਹਿਰ ਹੋਵੇ ਬੱਬਰ ਕੱਲੀ ਲਹਿਰ ਹੋਵੇ ਗਦਰ ਲਹਿਰ ਹੋਵੇ ਕਾਮਾਗਾਟਾ ਮਾਰੂ ਹੋਵੇ ਪਗੜੀ ਸੰਭਾਲ ਜੱਟਾਂ ਜਿੰਨੀਆਂ ਵੀ ਲਹਿਰਾਂ ਚੱਲੀਆਂ ਪੰਜਾਬ ਤੋਂ ਚੱਲੀਆਂ ਇਸ ਕਰਕੇ ਪੰਜਾਬ ਲਈ 26 ਜਨਵਰੀ ਤੇ 15 ਅਗਸਤ ਖਾਸ ਨੇ ਕਿਉਂਕਿ ਅਸੀਂ ਲੈ ਕੇ ਦਿੱਤੇ ਨੇ ਇਸ ਕਰਕੇ ਅਸੀਂ ਆਪਣਾ ਹੱਕ ਜਤਾਉਨੇ ਆ ਕਿ ਸਾਡੇ ਨੇ ਪਰ ਦੁੱਖ ਦੀ ਗੱਲ ਹੈ ਜਦੋਂ ਦੇਸ਼ ਦੀ 26 ਜਨਵਰੀ ਦੀ ਪਰੇਡ ਤੇ 15 ਅਗਸਤ ਦੀ ਪਰੇਡ ਦੇ ਵਿੱਚੋਂ ਪੰਜਾਬ ਦੀਆਂ ਝਾਕੀਆਂ ਕੱਢ ਦਿੱਤੀਆਂ ਜਾਂਦੀਆਂ ਨੇ ਕਿੰਨੇ ਜੀ ਪੰਜਾਬ ਦੀ ਝਾਕੀ ਨਹੀਂ ਆਉਗੀ ਆ ਤੁਹਾਡੇ ਸਾਹਮਣੇ ਝਾਕੀਆਂ ਖੜੀਆਂ ਨੇ ਇਦੇ ਵਿੱਚ ਕੁਝ ਗਲਤ ਲਿਖਿਆ ਹੋਇਆ ਹੈ। ਇਦੇ ਵਿੱਚ ਕੁਝ ਗਲਤ ਕਿਹਾ ਹੋਇਆ ਹੈ। ਇੱਕ ਵਾਰੀ ਦੱਸ ਦੋ। ਆਜਾ ਕੀ ਐ ਨਹੀਂ? ਉਹ ਫਲਕਾਰੀ ਕੱਢਦੀ ਕੁੜੀ ਐ। ਉਹ ਬਹੁਤ ਜਲਿਆਂ ਵਾਲੇ ਬਾਗ ਐ। ਉਹ ਭਗੇ ਸਿੰਘਸ ਕਰਤਾਰ ਸਰਾਬੇ ਨੇ। ਉਹ ਗਦਰੀ ਬਾਬੇ ਨੇ। ਤੇ ਸਾਨੂੰ ਕੱਢ ਕੇ ਜਾਂਦਿਆਂ ਦੇ ਦਿਵਸ ਕਿਵੇਂ ਮਨਾ ਲੋਂਗੇ ਫਿਰ ਤੁਸੀਂ? ਫਿਰ ਕਹਿੰਦੇ ਨੇ ਬੋਲਦਾ। ਫਿਰ ਕਹਿੰਦੇ ਨੇ ਭਗਵੰਤ ਮਾਨ ਬੋਲਦਾ। ਬੋਲੂੰਗਾ ਨਹੀਂ ਮੈਂ। ਮੇਰੇ ਪੰਜਾਬ ਦੀ ਅਣਖ ਤੇ ਇੱਜ਼ਤ ਦਾ ਸਵਾਲ ਐ। ਉਹ ਤਾਂ ਉਥੇ ਮੈਂ ਬੋਲੂੰਗਾ। ਕੋਈ ਗੱਲ ਨਹੀਂ ਸਾਡੇ ਭਗਤ ਸਿੰਘਾਂ ਸਾਡੇ ਕਰਤਾਰ ਸਰਾਬਿਆਂ ਸਾਡੇ ਰਾਜਗੁਰੂ ਸਖਦੇਵਾ ਸਾਡੇ ਗਦਰੀ ਬਾਬਿਆਂ ਦੀ ਇੱਜ਼ਤ ਨਹੀਂ ਕਟਣੀ ਪਰ ਜੇ ਅੱਜ 26 ਜਨਵਰੀ 'ਚ ਆ ਝਾਕੀਆਂ ਪਾ ਲੈਣ ਤੇ ਤੁਹਾਡੀ 26 ਜਨਵਰੀ ਦੀ ਇੱਜ਼ਤ ਵਧ ਜਾਣੀ ਸੀ ਸਾਡੀ ਨਹੀਂ ਘਟਣੀ ਲਾ ਲਾ ਲਾਜ ਪਤਰਾਏ ਸਖ ਮਦਨ ਲਾਟੀਂਗਰਾ ਸੁਖਦੇਵ ਦੀਵਾਨ ਸਿੰਘ ਕਾਲੇ ਪਾਣੀ ਸਾਰਿਆਂ ਦੇ ਚਾਕੀਆਂ ਸੀ ਵਿੱਚ ਪਾਈ ਕੋਈ ਗੱਲ ਨਹੀਂ ਕਈ ਵਾਰੀ ਹੁੰਦਾ ਪੰਜਾਬ ਨੂੰ ਲੜਨਾ ਪੈਂਦਾ ਹੈ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਪੂਰੇ ਦੇਸ਼ ਦਾ ਪੇਟ ਭਰਦਾ ਪੰਜਾਬ 182 ਲੱਖ ਮੀਟ्रिक टन 182 ਲੱਖ ਮੀਟ्रिक टन ਚੌਲ ਪੈਦਾ ਕਰਕੇ ਦਿੰਨੇ ਆਂ ਸੀ ਉਸ ਚੱਕਰ 'ਚ ਅਸੀਂ ਉਹਦੀ ਧਰਤੀ ਗਵਾਲੀ ਸਾਡਾ ਪਾਣੀ 6 600 ਫੁੱਟ ਤੇ ਚਲਾ ਗਿਆ ਫੇਰ ਸਾਡੇ ਨਾਲ ਲੜਾਈਆਂ ਐਮਐਸਪੀ ਨਹੀਂ ਦੇਵਾਂਗੇ ਆ ਕਰਾਂਗੇ ਉਹ ਕਰਾਂਗੇ ਕਿਉਂ ਕਰਦੇ ਹੋ ਯਾਰ ਸਾਡੇ ਨਾਲ ਇਦਾਂ 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਨਾਲ ਲੱਗਦਾ ਉਧਰੋਂ ਡਰੋਨ ਪਸਤਾਲ ਡਰਗ ਪਤਨ ਕੀ ਕੀ ਜਾਂਦਾ ਉਧਰ ਵੀ ਸਾਨੂੰ ਧਿਆਨ ਦੇਣਾ ਪੈਂਦਾ ਸুইস ਕਰਕੇ ਮੈਂ ਨਾ ਕਿ ਪੰਜਾਬ ਬਹੁਤ ਵਫਾਦਾਰ ਸਟੇਟ ਹੈ ਕਿਰਪਾ ਕਰਕੇ ਇਹੋ ਜਿਹੇ ਹਾਲਾਤ ਨਾ ਪੈਦਾ ਕਰੋ ਜਿ ਸਾਡੀ ਵਫਾਦਾਰੀ ਤੇ ਸ਼ੱਕ ਨਾ ਕਰੋ ਇਹੋ ਜਿਹੇ ਹਾਲਾਤ ਨਾ ਪੈਦਾ ਕਰੋ ਕਿ ਸਾਨੂੰ ਆਪਣਾ ਆਪ ਹੀ ਦੇਖਣਾ ਪੈ ਜਾਏ ਫਿਰ ਕਿਉਂਕਿ ਮੈਂ ਕੱਲ ਗਿਆ ਖੰਨੇ ਕੋਲੇ ਪਿੰਡਾ ਰਾਮਗੜ੍ਹ ਸਰਦਾਰਾ ਅਗਨੀ ਵੀਰ ਸ਼ਹੀਦ ਹੋਇਆ ਮੈਂ ਕਰੋੜ ਰੁਪਏ ਦਾ ਚੈੱਕ ਲੈ ਕੇ ਗਿਆ ਇਸ ਤੋਂ ਪਹਿਲਾਂ ਵੀ ਕਗਨੀ ਵੀਰ ਸ਼ਹੀਦ ਹੋਇਆ ਅਮਰਤਪਾਲ ਮੌੜ ਮੰਡੀ ਕੋਲੇ ਜਿਵੇਂ ਹੱਥ ਤੇ ਚ ਕੱਟੇ ਨੂੰ ਸਿੱਟ ਕੇ ਜਾਂਦੇ ਆ ਇਦਾਂ ਲਾਹ ਸੁੱਟ ਕੇ ਉਹਦੀ ਕੋਈ ਸਨਮਾਨੀ ਕੋਈ ਸਲਾਮੀ ਨਹੀਂ ਕੋਈ ਗੋਡ ਆਫ ਆਨਰ ਨਹੀਂ ਕੋਈ ਸਲੂਟ ਨਹੀਂ ਕਹਿੰਦੇ ਜੀ ਅਗਨੀ ਵੀਰ ਹੈ ਅਸੀਂ ਨਹੀਂ ਦਿੰਦੇ ਹੁੰਦੇ ਇਹਨਾਂ ਨੂੰ ਸਲਾਮੀਆਂ ਦਾ ਦਰਦ ਦੁੱਖ ਹੋਇਆ ਐ ਦਰਦ ਦੁੱਖ ਹੋਇਆ ਉਹਦੇ ਪਿਤਾ ਨੂੰ ਮੈਂ ਮਿਲਿਆ ਉਹ ਕਹਿੰਦੇ ਜੀ ਮੈਨੂੰ ਤਾਂ ਪਤਾ ਹੀ ਨਹੀਂ ਮੈਂ ਅਨਪੜ ਬੰਦਾ ਜੀ ਮੈਨੂੰ ਤਾਂ ਪਤਾ ਹੀ ਨਹੀਂ ਅਗਨੀ ਵੀਰ ਕੀ ਹੁੰਦਾ ਮੈਂ ਤਾਂ ਆਪਣਾ ਪੁੱਤ ਫੌਜ ਚ ਕਰਾਇਆ ਸੀ ਫੌਜ ਚ ਭਰਤੀ ਕਰਾਇਆ ਸੀ ਫਿਰ ਇਤਰਾਜ਼ ਪਕਰ ਕੀਤਾ ਕੇਂਦਰ ਸਰਕਾਰ ਕੋਲੇ ਪੰਜਾਬ ਦੀ ਵਿਧਾਨ ਸਭਾ ਚ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ 1 ਕਰੋੜ ਰੁਪਇਆ ਮੈਂ ਜਾ ਕੇ ਆਪ ਦੇ ਕੇ ਆਇਆ ਪਾ ਜਿਹੜਾ ਖੰਨੇ ਕੋਲੇ ਰਾਮਗੜ੍ਹ ਸਰਦਾਰਾ ਵਾਲਾ ਮੁੰਡਾ ਅਜੇ ਕੱਲ ਮੈਂ ਜਾ ਕੇ ਉਹਨਾਂ ਦੇ ਕਰੇ ਤਾਂ ਫੌਜ ਨੇ ਗਾਰਡ ਆਫ ਆਨਰ ਦਿੱਤਾ ਬੰਦੀ ਇਸਲਾਮੀ ਦਿੱਤੀ ਫੌਜ ਦਾ ਇਸ ਗੱਲ ਲਈ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਤਾੜੀਆਂ ਮਾਰ ਦਿਓ ਇਸ ਗੱਲ ਬਹੁਤ ਬਹੁਤ ਧੰਨਵਾਦ ਅਸੀਂ ਕੁਰਬਾਨੀਆਂ ਦੇਣ ਤੋਂ ਪਿੱਛੇ ਨਹੀਂ ਹਟਦੇ ਪਰ ਕੁਰਬਾਨੀਆਂ ਤੋਂ ਬਾਅਦ ਸਾਡੇ ਸਨਮਾਨ ਤਾਂ ਬਹਾਲ ਰੱਖੋ ਕੁਰਬਾਨੀਆਂ ਤੋਂ ਬਾਅਦ ਸਾਨੂੰ ਸਲੂਟ ਤਾਂ ਦੇ ਦਿਓ ਅਸੀਂ ਤਾਂ ਖੜੇ ਆ ਅਸੀਂ ਤਾਂ 11 11 ਰੈਫਲਾ ਜਲਦੀ ਹੈ ਨਾ ਹਵਾਜ 11 ਕਾਰਤੂਸ ਨਹੀਂ ਹੈਗੇ ਤੁਹਾਡੇ ਕੋਲੇ ਤੇ ਤੁਹਾਡੇ ਕੋਲੇ 11 ਸਾਡੇ ਸੰਸਕਾਰ ਵਾਸਤੇ ਹੈ ਨਹੀਂ ਤੇ ਮੁੰਡੇ 32 33 33 ਕਾਰਤੂਸ ਆਪਦੀ ਹਿੱਕ 'ਚ ਖਾ ਕੇ ਸ਼ਹੀਦ ਹੋਏ ਨੇ 33 ਹਿੱਕ 'ਚ ਪਏ ਨੇ ਤੁਸੀਂ ਗੈਰਾਂ ਦੇ ਨਹੀਂ ਸਕਦੇ ਕਿ ਕਿਹਣੀ ਕਿਹੜੀ ਗੱਲ ਕਰਦੇ ਹੋ ਯਾਰ ਤੁਸੀਂ ਹੱਦ ਹੈ ਆਪਾਂ ਪੰਜਾਬ ਦੀ ਇੱਜ਼ਤ ਪੰਜਾਬ ਦੀ ਆਣਖ ਕਦੇ ਟਿੱਲੀ ਨਹੀਂ ਪੈਣ ਦੇਣੀ ਆਪਣੇ ਵੱਲੋਂ ਤਾਂ ਦਰਿਆ ਵੱਡੇ ਕਰ ਜਾਂਦਾ ਹੈ ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਂ ਰਹਿ ਆ ਜਨਾਬ ਬਿਸ਼ਰਮਾ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ ਅਸੀਂ ਨੀਵੀਂ ਨਹੀਂ ਪਾਉਂ ਅਸੀਂ ਪੰਜਾਬ ਦਾ ਸਿਰ ਉੱਚਾ ਰੱਖਣਾ ਹੁਣ ਮੈਂ ਗੱਲਾਂ ਕਰਾਂ ਜੀ ਪੰਜਾਬ ਸਰਕਾਰ ਨੇ ਕੀ ਕੀ ਕਰਤਾ ਮੈਨੂੰ ਲੱਗਦਾ ਹੁਣ ਤਾਂ ਮੈਨੂੰ ਦੱਸਣ ਦੀ ਲੋੜ ਹੀ ਨਹੀਂ ਸਾਨੂੰ ਪਤਾ ਹੈ ਮੁਹੱਲਾ ਕਲੀਨਿਕ ਖੁੱਲ ਗਏ 97 ਲੱਖ ਬੰਦੇ ਮੁਹੱਲਾ ਕਲੀਨਿਕਾਂ ਚੋਂ ਦਵਾਈਆਂ ਲੈ ਕੇ ठीक होके वापस घरे जा चुके सतानवे लख ने अरविंद केजरीवाल जी ने बड़ा व्या तजर्बा किया दिल्ली च काम की राजनीति नाम की राजनीति नहीं, नहीं काम की राजनीति बड़ा सफल होया दिल्ली दे स्कूल दिल्ली दे ਮੱਲਾ ਕਲੀਨਿਕ ਦਿੱਲੀ ਚ ਬਿਜਲੀ ਪਾਣੀ ਫ੍ਰੀ ਉਹੀ ਫੈਸਲਾ ਸੀ ਇੱਥੇ ਕਰਤਾ ਤਾਂ ਕਿਸੇ ਖਰਚ ਖਰਚ ਕੀ ਹਰ ਜਾ ਬਈ ਪਰ ਮੈਂ ਕਿ ਜਿੱਥੋਂ ਮਰਜੀ ਸਿੱਖ ਲੋ ਭ੍ਰਿਸ਼ਟਾਚਾਰ ਦੇ ਖਿਲਾਫ ਫੋਨ ਨੰਬਰ ਜਾਰੀ ਕੀਤੇ ਮੈਂ ਨਹੀਂ ਕਹਿੰਦਾ ਸਾਰੇ ਕਰਪਸ਼ਨ ਖਤਮ ਹੋ ਗਏ ਉਹ ਪਰ ਬਹੁਤ ਘਟ ਗਈ ਲੁਧਿਆਣਾ ਹੱਪ ਹੈ ਇੰਡਸਟਰੀ ਦਾ ਬਹੁਤ ਸਾਰੇ ਮੇਰੇ ਦੋਸਤ ਮਿੱਤਰ ਆਏ ਵੀ ਹੋਣਗੇ ਇੰਡਸਟਰੀ ਤੋਂ ਵੱਡੇ ਵੱਡੇ ਇੰਡਸਟਰੀਅਲ ਜਿਹੜੇ ਹੱਬ ਨੇ ਉਹ ਆ ਰਹੇ ਨੇ ਪਾਲਸੀਆਂ ਸੌਖੀਆਂ ਕਰ ਦਿੱਤੀਆਂ ਹੁਣ ਤੱਕ ਕਟੋਕਟ 65000 ਕਰੋੜ ਰੁਪਏ ਦੀ ਇਨਵੈਸਟਮੈਂਟ ਆ ਚੁੱਕੀ ਹੈ ਜਿਹੜੀ ਲੱਗ ਚੁੱਕੀ ਹੈ ਉਹਦੇ ਨਾਲ 2 ਲੱਖ 98000 ਮੁੰਡੇ ਕੁੜੀਆਂ ਨੂੰ ਕੰਮਕਾਰ ਮਿਲੂਗਾ ਜੀ 298000 ਮੈਂ 3 ਲੱਖ ਵੀ ਕਹਿ ਸਕਦਾ ਸੀ ਪਰ ਨਹੀਂ ਮੈਂ ਉਨੇ ਹੀ ਕਹੂੰਗਾ ਜਿੰਨੇ ਹੁੰਦੇ ਨੇ ਇੱਕ ਨਵੀਂ ਚੀਜ਼ ਕਰ ਰਹੇ ਆ ਪੰਜਾਬ ਚ ਕੱਲ ਨੂੰ ਇੱਕ ਨਵੀਂ ਪੁਲਿਸ ਬਣਾ ਰਹੇ ਆ ਉਹਦਾ ਨਾਮ ਹੈ SSF ਕੱਲ ਨੂੰ ਲਾਂਚ ਕਰ ਰਹੇ ਆ ਪੀਪੀ ਗਰਾਉਂਡ ਚਲੰਦਰ ਚ ਐਸਐਸਐਫ ਕੌਣ ਹੈ ਸੜਕ ਸੁਰੱਖਿਆ ਫੋਰਸ ਬਹੁਤ ਐਕਸੀਡੈਂਟ ਹੁੰਦੇ ਆ ਜਿੱਥੇ ਆਪਣੇ ਪਿਆਰੇ ਮਾਰੇ ਜਾਂਦੇ ਆ ਜਿੱਥੇ ਮਿੱਤਰ ਪਿਆਰੇ ਮਾਰੇ ਜਾਂਦੇ ਆ ਜਿੱਥੇ ਰਿਸ਼ਤੇਦਾਰ ਦੋਸਤ ਮਿੱਤਰ ਟੱਬਰਾਂ ਦੇ ਟੱਬਰੀ ਖਤਮ ਹੋ ਜਾਂਦੇ ਆ ਇੱਕ ਐਕਸੀਡੈਂਟ ਚ ਬਸ ਇਹ ਗੱਲਾਂ ਬੜੀਆਂ ਮੈਨੂੰ ਦਿਲ ਨੂੰ ਦੁੱਖ ਪਹੁੰਚਾਉਂਦੀਆਂ ਨੇ ਕਿ ਬਾਤ ਸਕਦੇ ਸੀ ਜੇ ਟਰੱਕ ਖੜਾ ਨਾ ਹੁੰਦਾ ਕਹਿੰਦੇ ਜੀ ਖੜੇ ਟਰੱਕ ਦੇ ਥੱਲੇ ਵੜ ਗਈ ਗੱਡੀ ਪੰਜ ਦੇ ਪੰਜੇ ਮਰ ਗਏ ਨੌਜਵਾਨ ਮਰ ਗਏ ਆਏ ਰੱਬ ਅਸੀਂ ਇੱਕ ਸੜਕ ਸੁਰੱਖਿਆ ਫੋਰਸ ਬਣਾ ਰਹੇ ਹਾਂ ਉਹਨਾਂ ਨੂੰ 129 ਗੱਡੀਆਂ ਤੇ ਉਹਨਾਂ ਨੂੰ ਨਵੀਂ ਵਰਦੀ ਤੇ ਉਹਨਾਂ ਦਾ ਨਵਾਂ ਵਿਧਾਨ ਸੰਵਿਧਾਨ ਬਣਾ ਕੇ ਸੜਕਾਂ ਤੇ ਹੋਣਗੇ ਜੇ 50% ਵੀ ਘਟਾ ਲੈਣਾ 3000 ਪੰਜਾਬੀਆਂ ਦੀਆਂ ਜਾਨਾਂ ਬਚਾਵਾਂਗੇ 1 ਸਾਲ ਚ 3000 ਕੱਲ ਨੂੰ ਅਨਾਉਂਸ ਕਰਾਂਗੇ ਅਸ ਅਸ ਥੋੜੇ ਸਾਹਮਣੇ ਝਾਕੀ ਨਿਕਲੀ